ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਉੱਤੇ ਪੰਜਾਬ ਦੇ ਮੌਜੂਦਾ ਇਸ ਸਮੇਂ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੰਦਰਾਂ ਜਨਵਰੀ ਨੂੰ ਤਲਬ ਕੀਤੇ ਜਾਣ ਦੀ ਖਬਰ ਨੇ ਸਿਆਸੀ ਸਫਾ ਦੇ ਨਾਲ-ਨਾਲ ਪੰਥਕ ਵਿਧਾ ਦੇ ਵਿੱਚ, ਪੰਥਕ ਸਫਾ ਦੇ ਵਿੱਚ, ਪੰਥਕ ਰੋਹ ਰੀਤਾਂ ਤੋਂ ਵਾਕਫ ਧਿਰਾਂ ਦੇ ਵਿੱਚ, ਸਿੱਖ ਵਿਦਵਾਨਾਂ ਦੇ ਵਿੱਚ ਇੱਕ ਨਵੀਂ ਬਹਿਸ ਨੂੰ ਜਨਮ ਦਿੱਤਾ ਹੈ, ਇੱਕ ਨਵੀਂ ਚਰਚਾ ਨੂੰ ਜਨਮ ਦਿੱਤਾ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਸਿੱਖ ਕੌਮ ਦੇ ਹਵਾਲੇ ਨਾਲ, ਸਿੱਖ ਪੰਥ ਦੇ ਹਵਾਲੇ ਨਾਲ, ਸਿੱਖ ਮਰਿਆਦਾ ਦੇ ਹਵਾਲੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਸਰਵੋਤਮ ਸਥਾਨ ਹੈ ਔਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਇਆ ਹੁਕਮ ਸਿੱਖ ਭਾਈਚਾਰੇ 'ਚ ਸਿਰ ਨਿਵਾ ਕੇ ਪ੍ਰਵਾਨ ਕੀਤਾ ਜਾਂਦਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਆਸਥਾ ਰੱਖਣ ਵਾਲੀਆਂ ਧਿਰਾਂ ਉਸ ਹੁਕਮ ਨੂੰ ਪ੍ਰਵਾਨ ਕਰਦੀਆਂ ਨੇ। ਉਸੇ ਦੇ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਹਾਮੀ ਭਰਤੀ ਕਿ ਜੀ ਮੈਂ ਨੰਗੇ ਪੈਰੀ ਇੱਕ ਆਮ ਸ਼ਰਧਾਲੂ ਵਾਂਗ ਸਕੱਤਰੇਤ ਜਾ ਕੇ ਪੇਸ਼ ਹੋਊਂਗਾ, ਕਿਉਂਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਦੀ ਆਪਣੀ ਜਥੇਦਾਰੀ ਦੀ ਨਿਯੁਕਤੀ ਦੇ ਉੱਤੇ ਅਜੇ ਵੀ ਸਵਾਲ ਖੜ੍ਹੇ ਨੇ, ਤੇ ਇਸ ਨੂੰ ਵੀ ਆਧਾਰ ਬਣਾ ਕੇ ਮੁੱਖ ਮੰਤਰੀ ਬੋਲਦੇ ਰਹੇ। ਤੇ ਹੁਣ ਸੋਸ਼ਲ ਮੀਡੀਆ ਤੇ ਇਹੋ ਜਿਹੇ ਸਵਾਲ ਆ ਰਹੇ ਨੇ ਕਿ ਜੀ ਕੀ ਜਥੇਦਾਰ ਸਾਹਿਬ ਥਾਣੇਦਾਰ ਵਾਂਗ ਕੰਮ ਕਰ ਰਹੇ ਨੇ, ਕੀ ਜਥੇਦਾਰ ਐਸਜੀਪੀਸੀ ਦੇ ਕਹੇ ਤੇ ਕੰਮ ਕਰ ਰਹੇ ਨੇ, ਕੀ ਜਥੇਦਾਰ ਸਾਹਿਬ ਅਕਾਲੀ ਦਲ ਦੇ ਬੁਲਾਰੇ ਬਣ ਕੇ ਕੰਮ ਕਰ ਰਹੇ ਨੇ। ਜਿੰਨੇ ਮੂੰਹ ਓਨੀਆਂ ਗੱਲਾਂ ਹੋ ਰਹੀਆਂ ਨੇ, ਪਰ ਉਹ ਸਭ ਨੂੰ ਇੱਕ ਪਾਸੇ ਕਰਕੇ ਮੁੱਖ ਮੰਤਰੀ ਹਾਮੀ ਤਾਂ ਭਰ ਰਹੇ ਨੇ ਕਿ ਮੈਂ ਜਾਵਾਂਗਾ, ਮੈਂ ਇੱਕ ਆਮ ਸ਼ਰਧਾਲੂ ਵਾਂਗ ਉੱਥੇ ਜਾ ਕੇ ਆਪਣਾ ਪੱਖ ਰੱਖਾਂਗਾ। ਪਰ ਪੰਥਕ ਵਿਦਵਾਨਾਂ ਦੇ ਵਿੱਚ, ਮੈਂ ਸੋਸ਼ਲ ਮੀਡੀਆ ਨੂੰ ਦਰਕਨਾਰ ਕਰਕੇ ਗੱਲ ਕਰਾਂ, ਜਿੰਨੀ ਬਹਿਸ ਚੱਲਦੀ ਹੈ, ਹਲਕੀ ਚੰਗੀ ਮਾੜੀ ਤਰ੍ਹਾਂ ਤਰ੍ਹਾਂ ਦੇ ਕਮੈਂਟ ਆਉਂਦੇ ਨੇ, ਆਪਾਂ ਉਸ 'ਚ ਨਾ ਪਈਏ। ਪੰਥਕ ਵਿਦਵਾਨਾਂ ਦੇ ਹਵਾਲੇ ਨਾਲ, ਸਿੱਖ ਵਿਦਵਾਨਾਂ ਦੇ ਹਵਾਲੇ ਨਾਲ, ਗੁਰੂ ਮਰਿਆਦਾ ਨੂੰ, ਪੰਥ ਦੀ ਮਰਿਆਦਾ ਨੂੰ ਸਮਝਣ ਵਾਲਿਆਂ ਦੇ ਹਵਾਲੇ ਨਾਲ, ਜਿਨ੍ਹਾਂ ਨਾਲ ਮੇਰਾ ਰਾਬਤਾ ਹੁੰਦਾ ਰਿਹਾ, ਮੈਂ ਗੱਲ ਕਰਦਾ ਰਿਹਾ, ਮੈਂ ਸਮਝਣ ਦੀ ਕੋਸ਼ਿਸ਼ ਕਰਦਾ ਰਿਹਾ, ਉਹਨਾਂ ਦੇ ਹਵਾਲੇ ਨਾਲ ਇਹ ਸਵਾਲ ਵੱਡਾ ਹੋ ਗਿਆ ਕਿ ਕੀ ਪਤਿਤ ਸਿੱਖ ਹੋਣ ਦੇ ਨਾਤੇ, ਪਤਿਤ ਵਿਅਕਤੀ ਹੋਣ ਦੇ ਨਾਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਤੇ ਵੀ ਤਲਬ ਕਰਨਾ ਸਹੀ ਹੈ ਜਾਂ ਗਲਤ? ਤਲਬ ਕੀਤਾ ਵੀ ਜਾ ਸਕਦਾ ਜਾਂ ਨਹੀਂ? ਦੂਸਰਾ, ਮੁੱਖ ਮੰਤਰੀ ਪੇਸ਼ ਹੋ ਜਾਣਗੇ, ਪੱਖ ਰੱਖ ਦੇਣਗੇ, ਫਿਰ ਸਵਾਲ ਇਹ ਖੜ੍ਹਾ ਕਿ ਕੀ ਉਹਨਾਂ ਨੂੰ ਬਾਕੀਆਂ ਵਾਂਗ ਅਕਾਲ ਤਖਤ ਸਾਹਿਬ ਤੋਂ ਤਨਖਾਹ ਲੱਗ ਸਕਦੀ ਹੈ? ਜੇ ਫਸੀਲ ਤੋਂ ਨਹੀਂ ਤਾਂ ਕੀ ਸਕੱਤਰੇ ਤੋਂ ਲੱਗ ਸਕਦੀ ਹੈ? ਕਿਉਂਕਿ ਜਥੇਦਾਰ ਸਾਹਿਬ ਦੱਸ ਚੁੱਕੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਪਤਿਤ ਸਿੱਖ ਨੇ, ਇਸ ਲਈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਖੜਨ ਦੇ ਵੀ ਕਾਬਲ ਨਹੀਂ।
ਔਰ ਸ਼ਾਇਦ ਇਹੀ ਨੁਕਤਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਸੀ ਕਿ ਮੈਨੂੰ ਤਲਬ ਨਹੀਂ ਕੀਤਾ ਜਾ ਸਕਦਾ, ਕਿਉਂਕਿ ਪਤੇ ਨੂੰ ਤਲਬ ਨਹੀਂ ਕੀਤਾ ਜਾਂਦਾ। ਜਿਨ੍ਹਾਂ ਨੂੰ ਨਹੀਂ ਪਤਾ, ਦੋ ਦਸੰਬਰ ਦੇ ਧਿਆਨ ਕਰ ਲਓ, ਦੋ ਦਸੰਬਰ ਵੀਹ ਸੌ ਚੌਵੀ ਨੂੰ ਜਦੋਂ ਦਾੜ੍ਹੀ ਰੰਗਣ ਵਾਲੇ, ਦਾੜ੍ਹੀ ਕੱਟਣ ਵਾਲੇ ਪਰੇ ਕਰਤੇ ਸੀ ਤੇ ਕੁਝ ਨੇ ਕਿਹਾ ਕਿ ਉਹ ਤਾਂ ਬਚ ਗਏ ਇਸ ਕਰ, ਤੇ ਉਸੇ ਤਰੀਕੇ ਨਾਲ ਕੁਝ ਕਹਿੰਦੇ ਭਗਵੰਤ ਮਾਨ ਇਸ ਨੁਕਤੇ ਤੇ ਤਾਂ ਹੀ ਅਗਾਂਹ ਵਧ ਰਹੇ ਸੀ, ਬੇਲੋੜਾ ਬੋਲਣਾ, ਬੇਮਤਲਬ ਬੋਲਣਾ ਹੈ, ਬੇਹਤਾਸ਼ਾ ਬੋਲਣਾ, ਬੇਮਾਇਨੇ ਬੋਲ ਜਾਣਾ, ਕਿਉਂਕਿ ਤੁਹਾਡਾ ਜੋ ਅਹੁਦਾ, ਜੋ ਰੁਤਬਾ ਹੈ, ਉਸ ਦੇ ਅਨੁਸਾਰ ਜ਼ਿੰਮੇਵਾਰੀ ਨਾਲ ਬੋਲਣਾ ਹੁੰਦਾ, ਸ਼ਬਦ ਤੋਲ ਤੋਲ ਕੇ ਬੋਲਣਾ ਹੁੰਦਾ। ਪਰ ਜਿਸ ਕਦਰ ਉਹ ਬੋਲੇ ਤੇ ਸ਼ਾਇਦ ਉਹਨੂੰ ਲੱਗਦਾ ਸੀ ਕਿ ਆਪਾਂ ਨੂੰ ਕਿਹੜਾ ਤਲਬ ਕੀਤਾ ਜਾਣਾ, ਆਪਾਂ ਖੁੱਲ੍ਹ ਕੇ ਖੇਡੋ। ਤੇ ਜਿਵੇਂ ਇਹ ਨਜ਼ਾਰਾ ਮੂਹਰੇ ਬਣਦਾ ਦਿਖ ਰਿਹਾ ਕਿ ਵੀਹ ਸੌ ਸਤਾਈ ਦੇ ਵਿੱਚ ਸੱਤਾਧਾਰੀ ਤੇ ਲੜਨਾ ਹੀ ਪੰਥਕ ਮੁੱਦੇ ਤੇ ਚਾਹੁੰਦੀ ਹੈ, ਉਹਦਾ ਏਜੰਡਾ ਹੀ ਉੱਧਰ ਨੂੰ ਜਾ ਰਿਹਾ, ਇਸ ਲਈ ਫਿਰ ਹੋਰ ਵੀ ਪਹਿਲੂ ਇਹ ਗੰਭੀਰ ਸੀਗਾ ਕਿ ਇਸ ਲਈ ਉਹ ਖੇਡਣਾ ਚਾਹੁੰਦੇ ਨੇ ਇਸ ਪਿੱਚ ਤੇ। ਪਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਗੋਲਕ ਵਾਲੇ ਬੋਲਾਂ ਦੇ ਹਵਾਲੇ ਨਾਲ ਜਾਂ ਉਹਨਾਂ ਦੀਆਂ ਟਿੱਪਣੀਆਂ ਜਾਂ ਉਹਨਾਂ ਦੀ ਇੱਕ ਵੀਡੀਓ ਦਾ ਹਵਾਲਾ ਕਿ ਜੀ ਛਿੱਟੇ ਮਾਰ ਰਹੇ ਨੇ ਜੀ ਸ਼ਰਾਬ ਦੇ, ਤਸਵੀਰਾਂ ਗੁਰੂ ਸਾਹਿਬ ਦੀਆਂ ਜਾਂ ਮਤਲਬ ਕਿ ਹੋਰ ਸ਼ਖਸੀਅਤਾਂ ਦੀਆਂ, ਉਹ ਵੀਡੀਓ ਦੇ ਹਵਾਲੇ ਨਾਲ ਕਿ ਜੀ ਸਪਸ਼ਟੀਕਰਨ ਦੇਣ ਲਈ ਤਲਬ ਕੀਤਾ। ਸਭ ਨੂੰ ਪਤਾ ਹੈ ਕਿ ਇਹ ਮਾਮਲਾ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਦੇ ਸਮਾਗਮਾਂ ਤੋਂ ਬਹਿਸ ਤੋਂ ਟਕਰਾਅ, ਟਕਰਾਅ ਤੋਂ ਇਸ ਸਥਿਤੀ ਤੱਕ ਆਉਂਦਾ ਆਉਂਦਾ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ 'ਚ ਸਿੱਟ ਬਣਨ ਤੋਂ, ਹੋ ਰਹੀ ਕਾਰਵਾਈ ਕਾਰਵਾਈ ਤੋਂ, ਹੈਂ ਚਹਿਲ ਦੀ ਗ੍ਰਿਫਤਾਰੀ ਤੋਂ, ਉਹ ਤੋਂ ਬਾਅਦ ਇਹ ਸਾਰਾ ਕੁਝ ਰੰਗ ਰੂਪ ਬਦਲਦਾ ਗਿਆ। ਟਕਰਾਅ ਵਾਲੀ ਸਥਿਤੀ ਦਾ ਕਾਰਨ, ਇਸ ਸਕੱਤਰੇਤ ਤੇ ਤਲਬ ਕੀਤੇ ਜਾਣ ਦਾ ਕਾਰਨ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ ਸਰਕਾਰ ਦੀ ਕਾਰਵਾਈ ਹੈ। ਕੁਝ ਤਰ੍ਹਾਂ ਕਹਿੰਦੀਆਂ ਵਾਜਬ ਹੈ, ਇਹ ਕਾਰਵਾਈ ਹੋਣੀ ਚਾਹੀਦੀ ਸੀ, ਦੇਰ ਨਾਲ ਹੋ ਰਹੀ ਹੈ। ਕੁਝ ਤਰ੍ਹਾਂ ਕਹਿੰਦੀਆਂ ਕਿ ਹੁਣ ਅਖੀਰਲੇ ਸਾਲ 'ਚ ਜਾ ਕੇ ਚੇਤੇ ਕਿਉਂ ਆਇਆ, ਚਾਰ ਸਾਲ ਕਿਉਂ ਨਹੀਂ ਚੇਤੇ ਆਇਆ? ਜੇ ਇਹ ਚੇਤੇ ਆਇਆ ਤਾਂ ਬਰਗਾੜੀ, ਬਹਿਬਲ ਕਲਾਂ, ਕੋਟਕਪੂਰਾ ਗੋਲੀकांड ਕਿਉਂ ਨਹੀਂ ਚੇਤੇ ਆਇਆ? ਸਵਾਲ ਸਾਰੇ ਪਾਸੇ ਖੜੇ ਨੇ। ਪਰ ਵੱਡਾ ਸਵਾਲ ਤਾਂ ਇਹ ਹੈ ਕਿ ਕੀ ਪਤਿਤ ਨੂੰ ਸਕੱਤਰੇ ਤੇ ਵੀ ਤਲਬ ਕੀਤਾ ਜਾ ਸਕਦਾ? ਇਸ ਨੇ ਨਿਰੰਕਾਰੀ ਵਿਵਾਦ, ਡੇਰਾ ਸਿਰਸਾ ਨਾਲ ਵਿਵਾਦ ਹੈ ਨਾ, ਤੇ ਉਹ ਤਾਂ ਤਲਬ ਨਹੀਂ ਕੀਤਾ ਜਾ ਸਕੀ। ਇੰਦਰਾ ਨਾਲ ਮਸਲਾ ਤਲਬ ਨਹੀਂ ਕੀਤੇ। ਤਲਬ ਗਿਆਨੀ ਜੈਲ ਸਿੰਘ ਹੋਇਆ, ਤਲਬ ਸਰਦਾਰ ਬੂਟਾ ਸਿੰਘ ਹੋਏ, ਤਲਬ ਬਾਦਲ, ਹਾਂ ਹੁਣ ਸੁਖਬੀਰ ਬਾਦਲ ਜਾਂ ਫਿਰ ਬਰਨਾਲਾ ਹੁੰਦੇ ਰਹੇ। ਤੇ ਆ ਹੁਣ ਵਾਲੀ ਸਰਕਾਰ ਦੇ ਮੰਤਰੀ ਪਹਿਲਾਂ ਹਰਜੋਤ ਬੈਂਸ ਤੇ ਹੁਣ ਹਰਜੋਤ ਬੈਂਸ ਪੇਸ਼ ਹੋ ਕੇ ਆਪਣੀ ਸੇਵਾ ਕਰ ਚੁੱਕੇ ਨੇ, ਸੌਂਦ ਪੇਸ਼ ਹੋ ਕੇ ਆਪਣਾ ਪੱਖ ਰੱਖ ਚੁੱਕੇ ਨੇ। ਸੋ ਇਸ ਲਈ ਇਹਦਾ ਮਤਲਬ ਇਹ ਨਹੀਂ ਕਿ ਨਹੀਂ ਬੁਲਾਏ ਜਾਂਦੇ ਰਹੇ, ਪਰ ਸਵਾਲ ਪਤਿਤ ਦਾ ਹੈ ਕਿ ਜੇ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਨਹੀਂ ਤਾਂ ਕੀ ਸਕੱਤਰੇਤ ਬੁਲਾਇਆ ਜਾ ਸਕਦਾ? ਜਾਂ ਜੇ ਇਹ ਪਹਿਲੀ ਵਾਰ ਪਹਿਲ ਕਦਮੀ ਹੋਈ ਹੈ, ਫਿਰ ਇਹ ਤੋਂ ਬਾਅਦ ਇਹ ਰਾਹ ਮੋਕਲਾ ਹੋ ਗਿਆ?
ਪਤਿਤ ਤੋਂ ਭਾਵ ਇਹੀ ਹੈ ਕਿ ਬਈ ਉਹ ਸਿੱਖੀ 'ਚ ਭਰੋਸਾ ਤਾਂ ਰੱਖਦਾ, ਸਿੱਖ ਪਰਿਵਾਰ, ਸਿੱਖ ਪਿਛੋਕੜ ਵਾਲੇ ਪਰਿਵਾਰ 'ਚ ਤਾਂ ਉਹਦਾ ਨਾਤਾ ਹੈਗਾ, ਪਰ ਉਹ ਕੇਸ ਦਾੜ੍ਹੀ ਕੱਟਦਾ ਜਾਂ ਰੰਗਦਾ, ਉਹ ਅੰਮ੍ਰਿਤਧਾਰੀ ਸੰਪੂਰਨ ਸਿੱਖ ਨਹੀਂ ਹੈ। ਉਸ ਨੂੰ ਪਤਿਤ ਦੀ ਕੈਟਾਗਰੀ 'ਚ, ਅੱਜ ਪਤਿਤ ਦੇ ਹਵਾਲੇ ਨਾਲ ਕਹਿੰਦੇ, ਕੱਲ੍ਹ ਨੂੰ ਫਿਰ ਬਾਕੀਆਂ ਨਾਲੇ ਵੀ ਪਹਿਲੂ ਆ ਜਾਊਗਾ ਜੀ। ਸੋ ਇਸ ਲਈ ਫਿਰ ਕੀ ਇਹ ਵਾਜਬ ਹੈ? ਇਸ ਦੇ ਉੱਤੇ ਹੁਣ ਬਹਿਸ ਹੈ। ਤੇ ਦੂਸਰੀ ਬਹਿਸ ਇਹਦੇ ਨਾਲ ਇਹ ਆ ਕੇ ਇੱਥੇ ਖੜ੍ਹੀ ਹੈ ਕਿ ਜੇ ਇਹ ਪਤਾ ਹੈ ਕਿ ਵੀ ਸੱਤਾਧਾਰੀ ਧਿਰ ਇਸ ਪੰਥਕ ਪਿੱਚ ਤੇ ਵੀਹ ਸੌ ਸਤਾਈ ਦਾ ਚੋਣ ਪਿੜ ਨੂੰ ਲੈ ਕੇ ਜਾਣਾ ਚਾਹੁੰਦੀ ਆ, ਤੇ ਫਿਰ ਕੀ ਭਗਵੰਤ ਮਾਨ ਦੇ ਹੱਥ ਜਥੇਦਾਰ ਸਾਹਿਬਾਨ ਨੇ ਦੋਹੇ ਹੱਥਾਂ 'ਚ ਲੱਡੂ ਫੜਾ ਦਿੱਤੇ ਨੇ ਕਿ ਜੇ ਨਾ ਬੁਲਾਉਂਦੇ ਤਾਂ ਉਹ ਖੁੱਲ੍ਹ ਕੇ ਬੋਲ ਰਹੇ ਸੀ ਤਾਂ ਮੁਸ਼ਕਲ ਸੀ, ਜੇ ਹੁਣ ਬੁਲਾ ਲਿਆ ਤਾਂ ਉਹ ਕਹਿਣਗੇ ਦੇਖੋ ਜੀ ਮੈਂ ਤਾਂ ਸ਼ਰਧਾਲੂ ਵਾਂਗ ਚਲਾ ਗਿਆ, ਮੈਂ ਤਾਂ ਸਾਰਾ ਕੁਝ ਕਬੂਲ ਹੈ ਜੀ, ਹੈਂ ਹੁਣ ਇਹ ਤੋਂ ਬਾਅਦ ਤਨਖਾਹ ਲੱਗੂਗੀ ਜਾਂ ਨਹੀਂ ਲੱਗੂਗੀ, ਲਾ ਸਕਦੇ ਜਾਂ ਨਹੀਂ, ਇਸ ਦੇ ਉੱਤੇ ਜੇ ਬਹਿਸ ਹੋਣੀ ਹੈ। ਤੇ ਦੂਸਰੇ ਪਾਸੇ ਇਹ ਸਾਰੇ ਸਵਾਲ ਖੜ੍ਹੇ ਨੇ ਵੀ ਕਿ ਕੇਂਦਰ ਜਿਵੇਂ ਵੀਰਵਾਲ ਦਿਵਸ ਤੇ ਕਰਦਾ ਆਇਆ, ਕੇਂਦਰ ਜਿਵੇਂ ਵਧੀਕੀਆਂ ਕਰਦਾ ਆਇਆ, ਹੈ ਨਾ, ਪੰਥਕ ਪਹਿਲੂਆਂ ਨਾਲ ਤਰੋੜ ਮਰੋੜ, ਇਤਿਹਾਸ ਨਾਲ ਤਰੋੜ ਮਰੋੜ, ਧਾਰਮਿਕ ਮਰਿਆਦਾ ਨਾਲ ਤਰੋੜ ਮਰੋੜ, ਸਾਢੇ ਤਿੰਨ ਸੌ ਸਾਲਾਂ ਦੇ ਪਹਿਲੂ ਦੇ ਉੱਤੇ ਸਵਾਲ, ਉਹ ਸਾਰਿਆਂ ਦੇ ਬਾਵਜੂਦ ਉਹਨਾਂ ਨੂੰ ਕਦੇ ਕਿਸੇ ਨੇ ਤਲਬ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਨੂੰ ਸਵਾਲ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਜਿੱਥੇ ਇਹ ਪਹਿਲੂ ਹੈ ਉੱਥੇ ਸੱਤਾਧਾਰੀ ਧਿਰ ਜਾਂ ਭਗਵੰਤ ਮਾਨ ਹੋਰੀਂ ਕਹਿਣਗੇ ਦੇਖੋ ਜੀ ਸੁਖਬੀਰ ਬਾਦਲ ਨੇ ਪੂਰੇ ਹੁਕਮਨਾਮੇ ਮੰਨੇ ਨਹੀਂ ਜੀ, ਮੈਂ ਤਾਂ ਮੰਨਣ ਨੂੰ ਤਿਆਰ ਹਾਂ ਜੀ। ਸੋ ਇਸ ਲਈ ਕੀ ਐਸਜੀਪੀਸੀ ਰਾਹੀਂ ਅਕਾਲੀ ਦਲ ਫਾਇਦਾ ਲੈਣ ਲਈ ਇਹ ਕਾਰਵਾਈ ਕਰਾ ਰਿਹਾ? ਕੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਵੱਲੋਂ ਹੋਈ ਕਾਰਵਾਈ ਦਾ ਸੱਤਾਧਾਰੀ ਧਿਰ ਰਾਜਨੀਤਿਕ ਫਾਇਦਾ ਚੁੱਕੂਗੀ? ਇਸ ਸਵਾਲ ਨਾਲ ਖੜ੍ਹੇ ਹੋ ਗਏ ਨੇ। ਸੋ ਦੇਖਦੇ ਹਾਂ ਜੀ, ਮੁੱਖ ਮੰਤਰੀ ਭਗਵੰਤ ਮਾਨ ਨੂੰ ਪੰਦਰਾਂ ਜਨਵਰੀ ਨੂੰ ਸਵਾਲਾਂ ਦੇ ਜਵਾਬ ਦੇਣ ਲਈ ਤਲਬ ਕੀਤਾ ਤੇ ਉਹ ਸਕੱਤਰੇਤ ਤਲਬ ਹੋਣਗੇ। ਵੈਸੇ ਉਹ ਪਹਿਲਾਂ ਕਹਿੰਦੇ ਰਹੇ ਨੇ ਕਿ ਮੈਨੂੰ ਬੁਲਾ ਲਓ ਸਕੱਤਰੇਤ, ਮੈਂ ਤਾਂ ਇਹੋ ਜਿਹੇ ਰਾਜ ਖੋਲ੍ਹੂੰਗਾ, ਝੱਗਾ ਚੱਕੂੰਗਾ ਤਾਂ ਫਿਰ ਦੇਖਿਓ ਖਿਲਾਰਾ ਪੈਂਦਾ। ਪਰ ਹੁਣ ਕੀ ਉਹ ਉੱਥੇ ਸਪਸ਼ਟੀਕਰਨ ਦੇਣਗੇ ਜਿਹੜੇ ਸਵਾਲ ਪੁੱਛੇ ਜਾਣਗੇ ਜਾਂ ਨਵੇਂ ਸਵਾਲ ਖੜ੍ਹੇ ਕਰਕੇ ਆਉਣਗੇ? ਇਹ ਪਹਿਲੂ ਜਿੱਥੇ ਹੈਗਾ।